ਨਸ਼ਾ ਤਸਕਰਾਂ ਖਿਲਾਫ ਬीडी मुहिम ਵੀ ਜੋ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਜਾਣਕਾਰੀ ਦੇ ਮੁਤਾਬਿਕ ਪੁਲਿਸ ਦੇ ਵੱਲੋਂ ਨਾਕਾਬੰਦੀ ਦੌਰਾਨ 4 ਨਸ਼ਾ ਤਸਕਰਾਂ ਨੂੰ 63 ਕਿਲੋ ਅਫੀਮ ਸਮੇਤ ਗ੍ਰਿਫਤਾਰ ਕੀਤਾ ਗਿਆ ਇਹ ਮਾਮਲਾ ਜਲੰਧਰ ਤੋਂ ਸਾਹਮਣੇ ਆ ਰਿਹਾ ਹੈ ਜਿੱਥੇ ਇਸ ਸਬੰਧੀ ਜਾਣਕਾਰੀ ਦੰਦੇ ਹੋਏ ਐਸਐਸਪੀ ਮੁਖਵਿੰਦਰ ਸਿੰਘ ਗੁੱਲਰ ਦੇ ਵੱਲੋਂ ਦੱਸਿਆ ਗਿਆ ਕਿ ਉਨ੍ਹਾਂ ਦੇ ਵੱਲੋਂ ਗੋਰੀਆ ਥਾਣਾ ਇੰਚਾਰਜ ਸੁਖਦੇਵ ਸਿੰਘ ਦੇ ਵੱਲੋਂ ਪੁਲਿਸ ਪਾਰਟੀ ਨਾਲ ਨਾਕਾਬੰਦੀ ਕੀਤੀ ਹੋਈ ਸੀ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਹਾਈਵੇ ਰਾਹੀਂ ਅਫੀਮ ਦੀ ਵੱਡੀ खेਪ ਭੇਜੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਨਾਕਾਬੰਦੀ ਦੌਰਾਨ ਜਦੋਂ ਦੋ ਟਰੱਕਾਂ ਤੇ ਇੱਕ ਟਰੈਕਟਰ ਟਰਾਲੀ ਨੂੰ ਰੋਕ ਕੇ ਤਲਾਸ਼ੀ ਲਈ ਗਈ ਤਾਂ ਤਿੰਨਾਂ ਕੋਲੋਂ 63 ਕਿਲੋ ਅਫੀਮ ਬਰਾਮਦ ਹੋਈ ਉਹਨਾਂ ਦਾ ਕਹਿਣਾ ਹੈ ਕਿ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਇਸ ਮਾਮਲੇ ਦੇ ਵਿੱਚ ਡੂੰਘੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਉਹਨਾਂ ਕਿਹਾ ਕਿ ਕਈ ਹੋਰ ਵੱਡੇ ਨਾਮ ਸਾਹਮਣੇ ਆਉਣ ਦੀ ਉਹਨਾਂ ਨੂੰ ਉਮੀਦ ਹੈ ਉਨਾ ਕਿਹਾ ਕਿ ਜੋ ਵੀ ਦੋਸ਼ੀ ਪਾਏ ਜਾਣਗੇ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਕੋਈ ਵੀ ਬਖਸ਼ਿਆ ਨਹੀਂ ਜਾਵੇਗਾ ਅੱਜ ਆਪਣੇ ਗੁਰਾਇਆਂ ਪੁਲਿਸ ਨੂੰ ਫਗਵਾੜਾ ਫਲੋਰ ਸਬਡਿਵੀਜ਼ਨ ਦੇ ਵਿੱਚ ਉਸ ਵਕਤ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਨੇ ਦੋ ਟਰੱਕ ਤੇ ਇੱਕ ਸੋਨਾਲੀਕਾ ਟਰੈਕਟਰ ਜਿਹੜਾ ਆ ਉਹਨੂੰ ਉਹਦੇ ਵਿੱਚੋਂ ਚਾਰ ਬੰਦਿਆਂ ਨੂੰ ਅਰੈਸਟ ਕਰਕੇ 66 ਕਿਲੋਗ੍ਰਾਮ ਦੇ ਹੈਰੋਨ ਜਿਹੜੀ ਆ ਫੀਮ ਜਿਹੜੀ ਆ ਉਹ ਰਿਕਵਰ ਕੀਤੀ ਹੈ ਅੱਜ 2 ਵਜੇ ਦੇ ਕਰੀਬ ਜਿਹੜਾ ਐਸਐਚਓ ਗਾਇਆ ਨੇ ਨਾਕਾ ਲਾਇਆ ਸੀ ਜਦੋਂ ਉਹਨਾਂ ਕੋਲ ਮੁਖਬਰ ਖਾਸ ਦੀ ਇਤਲਾਹ ਆਈ ਕਿ ਇਮਫਾਲ ਤੋਂ ਜਗਦੀਸ਼ ਸਿੰਘ ਨਾਮ ਦਾ ਬੰਦਾ ਆਪਣੇ ਸਾਥੀਆਂ ਦੇ ਨਾਲ ਜਿਹੜੀ ਅਫੀਮ ਖਰਾਦ ਕੇ ਖਰੀਦ ਕੇ ਚਾਹ ਪੱਤੀ ਦੇ ਵਿੱਚ ਜਿਹੜੀ ਲਿਆ ਕੇ ਬਿਲਟੀ ਦੇ ਵਿੱਚ ਜੋ ਅੰਮ੍ਰਿਤਸਰ ਡਿਲੀਵਰ ਕਰਨੀ ਸੀ ਲਿਆ ਰਿਹਾ ਹੈ ਅਗਰ ਨਾਕਾ ਲਗਾਇਆ ਜਾਏ ਤੇ ਉਹਨੂੰ ਫੜਿਆ ਜਾ ਸਕਦਾ ਜੋ ਇਹਨਾਂ ਨਾਕਾ ਲਗਾ ਕੇ ਜਦੋਂ ਪੀਵੀ 10 ਐਚ ਏ 9921 ਤੇ PP10HA6199 ਤੇ ਇੱਕ ਟਰੈਕਟਰ ਟਰਾਲੀ ਸੋਨਾ ਲਿਕਾ ਜਿਹੜਾ ਇਹਨਾਂ ਨੂੰ ਰੋਕ ਕੇ ਇਹਨਾਂ ਦੀ ਤਲਾਸ਼ੀ ਲਈ ਗਈ ਇਹਨਾਂ ਨੇ ਸਪੈਸ਼ਲ ਜਿਹੜੇ ਇੱਕ ਤੇਲ ਵਾਲੀ ਟੈਂਕੀ ਦੇ ਕੋਲ ਟਰੱਕ ਵਾਲਿਆਂ ਨੇ ਆਪਣੇ ਸਪੈਸ਼ਲ ਖਾਨੇ ਬਣਾਏ ਹੋਏ ਸੀ ਹਫੀਮ ਨੂੰ ਲੁਕੋਣ ਲਈ ਜੋ ਟਰੱਕ ਨੰਬਰ 9921 ਦੇ ਵਿੱਚੋਂ ਜਿਸ ਨੂੰ ਕਿ ਗੁਰਪ੍ਰੀਤ ਸਿੰਘ ਚਲਾ ਰਿਹਾ ਸੀਗਾ ਇਹਦਾ ਕਜ਼ਨ ਬ੍ਰਦਰ ਉਹਦੇ ਵਿੱਚੋਂ 10 ਕਿਲੋ ਫੀਮ ਜਿਹੜੀ ਬਰਾਮਦ ਹੋਈ ਜਿਹੜਾ ਟਰੱਕ ਨੰਬਰ 6699 ਹੈ ਉਸ ਨੂੰ ਹਰਮੋਨ ਸਿੰਘ ਚਲਾ ਰਿਹਾ ਸੀਗਾ ਉਹਦੇ ਵਿੱਚੋਂ ਇਹਨਾਂ ਨੂੰ 20 ਕਿਲੋ ਫੀਮ ਬਰਾਮਦ ਹੋਈ ਔਰ ਜਿਹੜਾ ਸੋਨਾ ਲੀਕਾ ਟਰੈਕਟਰ ਹੈ ਜਿਸ ਨੂੰ ਕੀ ਜਗਜੀਤ ਸਿੰਘ ਖੁਦ ਚਲਾ ਰਿਹਾ ਸੀਗਾ ਉਹਦੇ ਵਿੱਚੋਂ 33 ਕਿਲੋ ਫੀਮ ਜਿਹੜੀ ਹੈ ਬਰਾਮਦ ਹੋਈ ਜੋ ਇਹਨਾਂ ਚਾਰਾਂ ਨੂੰ ਉਹਦੇ ਵਿੱਚ 15 ਐਨਡੀਪੀਐਸ ਔਰ 31ਏ ਜਿਹੜੀ ਐਨਡੀਪੀਐਸ ਐਕਟ ਜਿਹੜੀ ਉਹ ਲਗਾ ਕੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 2 ਥਾਣਾ ਗਰਾਇਆਂ ਦੇ ਵਿੱਚ ਦਰਜ ਕੀਤਾ ਗਿਆ ਜਿਹੜੀ 31ਏ ਧਾਰਾ ਆ ਇਹ ਉਸਤੇ ਲੱਗਦੀ ਹੈ ਜੋ ਪਹਿਲਾਂ ਵੀ ਐਨਡੀਪੀਐਸ ਦੇ ਵਿੱਚ ਸਜ਼ਾ ਹੋ ਸਕੇ ਔਰ ਅਗਰ ਇਹਦੀ ਇચ્ੀ ਤਰ੍ਹਾਂ ਪੈਰਵਾਈ ਕੀਤੀ ਜਾ ਸਕੇ ਤੇ ਇਹਨਾਂ ਨੂੰ ਫਾਂਸੀ ਵੀ ਹੋ ਸਕਦੀ ਹੈ ਸੋ ਇਹ ਪਹਿਲਾ ਮੁਕਦਮਾ ਜਿਹਦੇ ਵਿੱਚ ਅਸੀਂ 31ਏ ਲਗਾਈ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਇਹਦੇ ਵਿੱਚ ਹੋਵੇ 31ਏ ਧਾਰਾ ਦੇ ਵਿੱਚ ਉਸ ਬੰਦੇ ਤੇ ਲੱਗਦੀ ਹੈ ਜਿਹੜਾ ਪਹਿਲਾਂ ਐਨਡੀਪੀਐਸ ਤੇ ਸਜ਼ਾ ਹੋ ਚੁੱਕਿਆ ਹੋਵੇ ਔਰ ਦੁਬਾਰਾ ਫੇਰ ਉਹੀ ਕੰਮ ਕਰਦਾ ਹੋਵੇ ਇਹ ਇੱਕ ਪੁਰਾਣੇ ਕੇਸ ਦੇ ਵਿੱਚ 10 ਸਾਲ ਦੀ ਕੈਦ ਕੱਟ ਚੁੱਕਿਆ ਹੈ ਉਹਦੇ ਵਿੱਚ 5 ਸਾਲ ਕੈਦ ਪੂਰੀ ਕਰਕੇ ਛੁੱਟੀ ਤੇ ਆਇਆ ਹੋਇਆ ਹੈ ਔਰ ਦੁਬਾਰਾ ਇਹਨੇ ਆ ਕੇ ਸਮਕਲਿੰਗ ਸ਼ੁਰੂ ਕਰਤੀ ਹੈ ਜੋ ਜੇ ਪੁੱਛ ਕੇ ਇਸ ਤੋਂ ਪਤਾ ਲੱਗਾ ਵੀ ਇਹਨੇ ਸਾਰਾ ਸਮਾਨ ਜਿਹੜਾ ਆ ਇਮਫਾਲ ਤੋਂ ਚਾਹ ਪੱਤੀ ਚ ਲੈ ਕੇ ਆ ਰਿਆ ਸੀ ਔਰ ਅੰਮ੍ਰਿਤਸਰ ਇਹਨੇ ਡਿਲੀਵਰ ਕਰਨਾ ਸੀ 1,30,000 ਰੁਪਏ ਕਿਲੋ ਦੇ ਹਿਸਾਬ ਨਾਲ ਇਹਫੀਮ ਲੈ ਕੇ ਆਉਂਦਾ ਸੀ ਔਰ ਤਕਰੀਬਨ 2 ਤੋਂ 2.5 ਲੱਖ ਰੁਪਏ ਕਿਲੋ ਇਹ ਅੱਗੇ ਵੇਚਦੇ ਸੀਗੇ ਇਹਨਾਂ ਦੇ ਨਾਲ ਮੇਨ ਸਮਗਲਰ ਕੁਝ ਅੰਮ੍ਰਿਤਸਰ ਦੇ ਨੇ ਜੋ ਇਹਨਾਂ ਨੂੰ ਹੀ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਅੱਗੇ ਪੁੱਛ ਕੇ ਇਸ ਕਰਾਂ ਪਰ ਅੰਮ੍ਰਿਤਸਰ ਕਿਹੜੀ ਜਗ੍ਹਾ 'ਚ ਨਾ ਬਾਰਡਰ ਤੇ ਨਹੀਂ ਸੀ ਜਾਂ ਸ਼ਹਿਰ ਦੇ ਵਿੱਚ ਵਾਹੇ ਸੀ ਅਜੇ ਅਸੀਂ ਇਹ ਵੈਰੀਫਾਈ ਕਰ ਰਹੇ ਆ ਇਹਨਾਂ ਦਾ ਟੈਲੀਫੋਨ ਨੰਬਰ ਸਾਰੇ ਲਿੰਕ ਹਜੇ ਜਸਟ ਅੱਜ 2 ਵਜੇ ਹੀ ਫੜੇ ਆਪਾਂ 5 ਵਜੇ 3 ਘੰਟੇ ਹੀ ਹੋਏ ਨੇ ਫੜਿਆ ਨੂੰ ਅਸੀਂ ਸਾਰਾ ਇਹਨਾਂ ਨੂੰ ਹੁਣ ਟਾਰਗੇਟ ਕਰਾਂਗੇ ਸਰ ਜੀ ਇਹਨਾਂ ਨੇ ਹਮੇਸ਼ਾ ਜਿਲੰਦਰ ਦੇ ਅੰਮ੍ਰਿਤਸਰ ਜਿਲੰਦਰ ਵੀ ਕਰਦੇ ਆ ਕੰਮ ਪਰ ਨਹੀਂ ਅਜੇ ਤੱਕ ਜੋ ਸਾਹਮਣੇ ਆਇਆ ਉਹ ਤੇ ਅੰਮ੍ਰਿਤਸਰ ਹੀ ਆ ਮੈਨੇਜਰ ਕੋਣ ਜਗਜੀਤ ਸਿੰਘ ਜੀ ਜੀ ਜਿਹਦੇ ਕੱਤੀ ਲਗੀ ਗੱਤ 33 ਹੈ ਸਰ ਕੀਮਤ ਕਿੰਨੀ ਹੋਏਗੀ ਅਜੀ 1,30,000 ਰੁਪਏ ਕਿਲੋ ਹੈ 63 ਕਿਲੋ ਹੈ ਟੋਟਲ ਜਿਹੜੀ ਖਰੀਦ ਕੇ ਲਾਏ ਆ 2 ਤੋਂ 2.5 ਲੱਖ ਰੁਪਏ ਕਿਲੋ ਇਹ ਵੇਚਦੇ ਆ ਹਾਂਜੀ ਹਾਂਜੀ ਡੀਐਸਪੀ ਸਾਹਿਬ ਹਾਜ਼ਰ ਨੇ ਨਹੀਂ ਆ ਤੁਹਾਡੇ ਇਹਦੇ ਚ ਨਹੀਂ ਹੋਏਗਾ ਹਾਂ ਜੀ ਇਹ ਇਹ ਇਦਿੱਚ ਨਹੀਂ ਹੋਏਗਾ ਡੀਐਸਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਹੋਏਗਾ ਨਾਕਾ ਇਹਨਾਂ ਨੇ ਲਗਾਇਆ ਸੀਗਾ ਜਦੋਂ ਅਸੀਂ ਸਰਚ ਕਰਦੇ ਹਾਂ ਇਹ ਆਪਣਾ ਮੁੱਲਜ਼ਮ ਦੇ ਉੱਤੇ ਹੁੰਦਾ ਹੈ 51ਏ ਦਾ ਨੋਟਿਸ ਦਿੱਤਾ ਜਾਂਦਾ ਹੈ ਉਹਦੇ ਵਿੱਚ ਉਹਨਾਂ ਨੂੰ ਬੁਲਾਈਦਾ ਹੈ ਜਿਉਂ ਕਹਿਣ ਉਹਨੂੰ ਬੁਲਾ ਕੇ ਉਹਦੇ ਸਾਹਮਣੇ ਸਰਚ ਕੀਤੀ ਜਾਂਦੀ ਹੈ ਸਰ ਇਹਨੇ ਤੁਸੀਂ ਲਿਖਿਆ ਕਿ ਇਹਨਾਂ ਦੇ ਟੈਂਕਰ ਤੇ ਇੱਕ ਉਹਨਾਂ ਨੇ ਕਿਹਾ 10 ਸਾਈ ਇਹਨੇ ਕਿਹੋ ਆਈਡੀਆ ਲੱਤੀ ਇਹ ਆਈਡੀਆ ਪੁਰਾਣਾ ਸਮਗਲਰ ਆ ਪਹਿਲਾਂ ਵੀ ਕਰਦੇ ਰਹੇ ਨੇ ਇਹਨਾਂ ਦੇ ਪੁਰਾਣੇ ਵੀ ਪਰਚੇ ਦਰਜ ਆ ਔਰ ਤਕਰੀਬਨ ਜਿਹੜਾ ਪੁਰਾਣਾ ਸਮਗਲਰ ਹੋਵੇ ਉਹ ਆਈਡੀਆ ਲਾਂਦਾ ਹੀ ਹੈ ਇੰਫਾਲ ਤੋਂ ਇਹਨਾਂ ਨੇ ਫੀਮ ਲਈ ਇੰਫਾਲ ਤੋਂ ਇਹ ਗੁਰਪ੍ਰੀਤ ਦੇ ਜਨਮ ਪੁੱਤਰ ਆ ਬਦੇ ਵਿੱਚ ਦੋ ਨੇ ਉਹਨਾਂ ਕੀ ਜਗਜੀਤ ਜਿਹੜਾ ਆ ਇਹ ਗੁਰਪ੍ਰੀਤ ਦਾ ਕਜ਼ਨ ਬ੍ਰਦਰ ਆ ਇਹ 4 ਜਾਣਿਆਂ ਤੇ 31 ਜਿਹੜੀ ਹੈਗੀ ਇਹ ਜਿਹੜੀ ਸਾਬਤ ਹੋਏਗੀ ਉਹ ਮੰਨ ਜੋ ਕੋਰਟ ਦੇ ਉੱਪਰ ਆ ਪਰ ਜਿਹੜਾ ਬੰਦਾ ਪਹਿਲਾਂ ਫੜਿਆ ਗਿਆ ਹੋਵੇ ਸਜ਼ਾ ਹੋਇਆ ਹੋਵੇ ਉੱਤੇ ਜ਼ਿਆਦਾ ਲੱਗਦੀ ਹਾਂਜੀ ਹਾਂਜੀ 43 ਹਾਂਜੀ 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 ਪ੍ਰਕਾ ਦੇ ਉੱਪਰ ਲੋਡ ਕੀਤੀ ਸੀ ਤੇ ਇਹ ਚੱਲ ਕੇ ਤੇ ਇਹ ਚੱਲ ਕੇ ਆਇਆ ਹੈ ਅਲੱਗ-ਅਲੱਗ ਤੁਹਾਨੂੰ ਦੱਸ ਰਿਹਾ ਨਾ ਉਹਦੇ ਪ੍ਰੈਸ ਨੋਟ 'ਚ ਲਿਖਿਆ ਹੈ ਇੱਕ ਹਾਂਜੀ ਹਾਂਜੀ ਜਿੱਥੋਂ ਲੈ ਕੇ ਆਏ ਖਰੀਦ ਕੇ ਲੈ ਉੱਥੋਂ ਹੀ ਚੱਲ ਗਿਆ ਉੱਥੋਂ ਹੀ ਬਾਕਸ ਦੇ ਵਿੱਚ ਪਾ ਕੇ ਲਿਆ ਟਰੈਕਟਰ ਤਾਂ ਵੀ ਉੱਥੇ ਮਾਰ ਗਈ ਸੀ ਹਾਂਜੀ ਹਾਂਜੀ ਇਹ ਸਾਰਾ ਘਟੀਆਂ ਸੇ ਟੱਟ ਹੋਰ ਕੋਈ ਇਹ ਚੈੱਕ ਕਰ ਰਹੇ ਹਜੇ ਦੋ ਦੋ ਘੰਟੇ ਇਹ ਸਾਰਾ ਆਰ.ਸੀ. ਵਗੈਰਾ ਸਾਰਾ ਕੁਝ ਅਸੀਂ ਲਵਾਂਗੇ ਉਹਨੂੰ ਫੈਮਿਲੀ ਮੋਸਟਲੀ ਇਹ ਪ੍ਰਾਣੀਆਂ ਸਾਰਿਆਂ ਦੇ ਉੱਪਰ 2-2 3-3 ਪਰਚੇ ਆ ਜਿਸ ਤਰ੍ਹਾਂ ਦੋਸ਼ੀ ਗੁਰਪ੍ਰੀਤ ਸਿੰਘ ਤੇ ਦੋ ਪਰਚੇ ਆ ਪਹਿਲਾ ਜਰਨੈਲ ਸਿੰਘ ਦੇ ਉੱਪਰ ਇਹ ਲੁਧਿਆਣੇ ਦਾ ਰਹਿਣ ਵਾਲਾ ਹਰਮੋਨ ਸਿੰਘ ਤੇ ਵੀ ਇੱਕ ਪਰਚਾ ਹੈਗਾ 382 ਦਾ ਜਗਜੀਤ ਸਿੰਘ ਤੇ ਵੀ ਇੱਕ ਪਰਚਾ ਹੈਗਾ 68 ਨੰਬਰ ਪਟਿਆਲੇ ਤੇ ਦਰਜ 2012 ਤੇ ਇਹਦੇ ਚ ਪਹਿਲਾ ਪਰਚਾ ਦਰਜ ਹੋਇਆ ਸੀ ਜਗਜੀਤ ਸਿੰਘ ਦੇ ਨੀਚੇ ਨੂੰ 10 ਸਾਲ ਕਹ ਦੋ ਸਿਰਫ ਸਰ ਸਿਰਫ ਜਾਤੇ ਇਹ ਹੁਣ ਅਸੀਂ ਪੁੱਛ ਕੇ ਕਰਾਂਗੇ ਸਾਰੀ ਇਹਨਾਂ ਦਾ ਪੁਰਾਣਾ ਰਿਕਾਰਡ ਵੀ ਜਿਹੜਾ ਅਸੀਂ ਕਢਾ ਲਿਆ ਹੈ ਜਿਹਦੇ ਵਿੱਚ ਬਾਕੀ ਇਹਦੀ ਪ੍ਰੀਡੈਂਟਿਫਿਕੇਸ਼ਨ ਰਿਪੋਰਟ ਵੀ ਇਹਦੀ ਮੰਗਾਵਾਂਗੇ ਉਹਦੇ ਵਿੱਚ ਅਸੀਂ ਸਾਰਾ ਦੇਖ ਕੇ ਕੰਫਰਮ ਕਰਾਂਗੇ ਆ ਕੱਲ ਪੇਸ਼ ਕਰਕੇ ਰਿਮਾਰਕ ਕਰਾਂਗੇ ਅਸਾਂ ਚੋਲਾਦੰਦਾ ਮੰਗਾ ਨਹੀਂ ਅਜੇ ਤੱਕ 4 ਇਹ ਸਵਾਲਾਂ ਦੇ ਫਾਰਮ ਤੇ ਬੈਕਗ੍ਰਾਉਂਡ ਦੇ ਜਿਹੜੇ ਸਾਰੇ ਅਸੀਂ ਕਰਾਂਗੇ